ਬੰਦੀ ਛੋੜ ਦਾਤੇ ਦੇ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਾ ਪਰ ਉਪਕਾਰੀ। ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਨ ਵਾਲੇ ਸਤਿਗੁਰੂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ, ਗੁਰਪੁਰਬ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਕਿੰਨੇ ਭਾਗ ਚੰਗੇ ਨੇ ਸਾਡੇ ਕਿ ਇੱਕ ਗੁਰੂ ਦੀ ਸੰਗਤ ਵਿੱਚ ਆਏ ਆ, ਦੂਜਾ ਗੁਰੂ ਦਾ ਗੁਰਪੁਰਬ ਹੈ ਤੇ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਵੀ ਹੈ, ਉਹਦੀ ਵੀ ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਜਿਨ੍ਹਾਂ ਨੂੰ ਸ਼੍ਰੋਮਣੀ ਭਗਤ ਆਖਿਆ ਜਾਂਦਾ ਹੈ। ਗੁਰੂ ਦੀ ਪਦਵੀ ਉੱਪਰ ਤੇ ਭਗਤ ਉਹ ਤੋਂ ਨੀਵਾਂ ਤੇ ਇੱਕ ਸਿੱਖਿਆਰਥੀ ਹੁੰਦਾ, ਸਿੱਖਣ ਵਾਲਾ। ਜਿਵੇਂ ਸਕੂਲ ਵਿੱਚ ਇੱਕ ਸਿੱਖਿਆ ਪ੍ਰਾਪਤ ਕਰਦਾ ਹੈ, ਵਿਦਿਆਰਥੀ ਹੁੰਦਾ, ਥੋੜਾ ਪੜ੍ਹਿਆ, ਜੇ ਥੋੜਾ ਪੜ੍ਹਿਆ ਜਦੋਂ।